ਸਤਿ ਸ਼੍ਰੀ ਅਕਾਲ, Zee Punjab Haryana Himachal ਦੇ ਨਾਲ ਤੁਸੀਂ ਲਗਾਤਾਰ ਜੁੜੇ ਹੋਏ ਹੋ। ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ 8 ਵਜੇ ਮੁੱਦੇ ਦੀ ਗੱਲ ਦੇ ਵਿੱਚ ਤਿੰਨ ਵੱਡੇ ਇਸ਼ੂ ਲੈ ਕੇ ਹਾਜ਼ਰ ਹੈ। ਸਭ ਤੋਂ ਪਹਿਲਾ ਮੁੱਦਾ ਰਹੇਗਾ ਜਥੇਦਾਰ ਸਾਹਿਬ ਦੀ ਜਥੇਦਾਰੀ ਤੇ ਸਵਾਲ ਕਿਉਂ? ਕੁਲਦੀਪ ਸਿੰਘ ਗੜਗੱਜ, ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ ਦੇ ਜਥੇਦਾਰ, ਜਿਨ੍ਹਾਂ ਦਾ ਵਿਰੋਧ ਕਰਨ ਵਾਲੇ ਕੌਣ ਨੇ, ਇਹ ਸਭ ਦੇ ਸਾਹਮਣੇ ਲਿਆਉਣੇ ਚਾਹੀਦੇ ਹੈ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਲੀਡਰ ਮਹਿਲ ਸਿੰਘ ਬੱਬਰ ਦੇ ਭੋਗ ਸਮਾਗਮ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਪਹੁੰਚੇ ਹੋਏ ਸੀ। ਉਹਨਾਂ ਦਾ ਵਿਰੋਧ ਕਰਨ ਵਾਲੇ ਕੌਣ ਨੇ? ਬਗਾਵਤ ਦੀ ਕਿਸ ਤਰੀਕੇ ਨਾਲ ਗੱਲਬਾਤ ਹੋ ਰਹੀ ਹੈ? ਸਵਾਲ ਵੱਡਾ ਇਹ ਹੈ ਕਿ ਸਿੱਖਾਂ ਦੇ ਸਿਰਮੌਰ ਤਖਤ ਦੇ ਜਥੇਦਾਰ ਯਾਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਨੂੰ ਜਦੋਂ ਸਿਰਪਾਉ ਭੇਟ ਕੀਤਾ ਜਾ ਰਿਹਾ ਸੀ, ਸਿੱਖਾਂ ਦੇ ਵਿੱਚ ਸਿਰਪਾਉ ਦੀ ਬੜੀ ਮਹਾਨਤਾ ਹੁੰਦੀ ਹੈ ਕਿ ਜਿੰਨੇ ਫੁੱਟ ਲੰਬਾ ਸਿਰਪਾਉ ਓਨੇ ਸਾਲ ਜੇਲ੍ਹਾਂ ਕੱਟਣੀਆਂ ਪੈਂਦੀਆਂ ਨੇ, ਇੱਕ ਵਚਨ ਗੁਰੂ ਦੇ ਨਾਲ ਹੁੰਦਾ ਹੈ। ਪਰ ਕਿਹੜੇ ਲੋਕਾਂ ਨੇ ਰੋਕਿਆ ਕਿ ਨਹੀਂ, ਗੜਗੱਜ ਸਾਹਿਬ ਨੂੰ ਸਿਰਪਾਉ ਭੇਟ ਨਹੀਂ ਕਰਨ ਦੇਣਾ? ਹਾਲਾਂਕਿ ਮੌਕੇ ਤੇ ਜਥੇਦਾਰ ਸਾਹਿਬ ਨੇ ਐਵੇਂ ਹੱਥ ਜੋੜ ਦਿੱਤੇ ਕਿ ਠੀਕ ਹੈ ਜੀ, ਜੋ ਤੁਸੀਂ ਕਰ ਰਹੇ ਹੋ ਠੀਕ ਹੀ ਹੈ। ਬਸ ਬਹੁਤ ਵੱਡੀ ਗੱਲ ਬਣ ਜਾਂਦੀ ਹੈ ਕਿ ਸਿੱਖਾਂ ਦੇ ਸਿਰਮੌਰ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਹੁਣ ਸੇਵਾ ਨਿਭਾ ਰਹੇ ਨੇ, ਇਹ ਪਿਛਲੇ 100 ਸਾਲ ਤੋਂ ਸੇਵਾ ਨਹੀਂ ਨਿਭਾ ਰਹੇ। ਸਮੇਂ-ਸਮੇਂ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਸੁਣਾਉਂਦੇ ਰਹੇ। 1994 ਦੇ ਅੰਮ੍ਰਿਤਸਰ ਐਲਾਨਨਾਮੇ ਦੀ ਅਸੀਂ ਗੱਲ ਕਰ ਲਈਏ, ਪੰਥਕ ਏਕਤਾ ਨੂੰ ਲੈ ਕੇ ਤਮਾਮ ਤਰ੍ਹਾਂ ਦੇ ਹੁਕਮਨਾਮੇ ਸਿੱਖਾਂ ਨੇ ਮੰਨੇ ਵੀ, ਸਿਆਸਤਦਾਨਾਂ ਨੇ ਨਹੀਂ ਮੰਨੇ, ਉਹ ਵੱਖਰੀ ਗੱਲ ਹੈ। ਪਰ ਕਿਸ ਨੂੰ ਚੈਲੰਜ ਕੀਤਾ ਗਿਆ? ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਚੈਲੰਜ ਕੀਤਾ ਗਿਆ ਜਾਂ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਨੂੰ ਚੈਲੰਜ ਕੀਤਾ ਗਿਆ? ਇਹ ਬਹੁਤ ਵੱਡੇ ਸਾਡੇ ਸਵਾਲ ਰਹਿਣਗੇ ਤਿੰਨ।
ਸਿੰਘ ਸਾਹਿਬ ਦੇ ਸਰੋਪਾ ਵਾਹਿਗੁਰੂ ਨਾ ਦੇਖੋ, ਏਦਾਂ ਨਾ ਕਰੋ। ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ, ਇਹ ਕਿਰਪਾ ਕਰਿਓ, ਇਹ ਗਲਤੀ।
ਤਿੰਨ ਵੱਡੇ ਸਵਾਲਾਂ ਚੋਂ ਪਹਿਲਾ ਸਵਾਲ ਰਹੇਗਾ ਜਥੇਦਾਰ ਗੜਗੱਜ ਦਾ ਵਿਰੋਧ ਕਰਨ ਵਾਲੇ ਕੌਣ? ਦੂਜਾ ਵੱਡਾ ਸਵਾਲ, ਸਮਾਗਮ ਦੇ ਵਿੱਚ ਗੜਗੱਜ ਤੇ ਸਵਾਲ ਕਿਉਂ ਚੁੱਕੇ ਗਏ? ਤੀਜਾ ਸਵਾਲ, ਜਥੇਦਾਰ ਦਾ ਵਿਰੋਧ ਕੀ ਸਿਧਾਂਤ ਨੂੰ ਢਾਹ ਹੈ? ਕਿਉਂਕਿ ਜਥੇਦਾਰ ਕੋਈ ਛੋਟੀ ਪੋਜੀਸ਼ਨ ਨਹੀਂ ਹੁੰਦੀ। ਹਾਲਾਂਕਿ ਸਮੇਂ-ਸਮੇਂ ਤੇ ਵੱਡੀਆਂ ਮੂਵਮੈਂਟਸ ਹੁੰਦੀਆਂ ਰਹੀਆਂ, ਪਰ ਸਵਾਲ ਆਪਣੇ ਆਪ 'ਚ ਵੱਡਾ ਬਣ ਜਾਂਦਾ ਹੈ ਕਿ ਕੀ ਪੂਰਾ ਮਾਮਲਾ ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਤਰੀਕੇ ਦੇ ਨਾਲ ਬੇਇੱਜ਼ਤ ਕਰਨਾ ਕਿਹਾ ਜਾ ਸਕਦਾ ਹੈ। ਦੇਖੋ, ਕਾਰਜਕਾਰੀ ਜਥੇਦਾਰ ਨੇ ਦਸਤਾਰਬੰਦੀ ਹੋਈ ਹੈ, ਠੀਕ ਹੈ, ਦਸਤਾਰਬੰਦੀ ਦੇ ਸਵਾਲ ਚੁੱਕੇ ਗਏ, ਪਰ ਸਿਰਪਾਓ ਭੇਂਟ ਕਰਨ ਕਿਉਂ ਨਹੀਂ ਦਿੱਤਾ ਗਿਆ? ਇਸ ਤੇ ਅਸੀਂ ਸਵਾਲ ਇਸ ਕਰਕੇ ਖੜੇ ਕਰ ਰਹੇ ਹਾਂ ਕਿ ਕੌਣ ਲੋਕ ਸੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਚੰਬੇ ਦੀ ਧਰਤੀ ਤੇ ਸਰਬੱਤ ਖਾਲਸਾ ਸੱਦਿਆ ਸੀ। ਹਾਲਾਂਕਿ ਵੱਡੀ ਚੀਜ਼ ਇਹ ਹੈ ਕਿ ਸਿਧਾਂਤ, ਫਿਰ ਉਸੇ ਗੱਲ ਤੇ ਅਸੀਂ ਜ਼ਿਕਰ ਕਰਾਂਗੇ ਸਿਧਾਂਤ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਮਨਵੀਰ ਸਿਆਲੀ ਸਾਹਿਬ ਜੁੜੇ ਨੇ, ਲੀਗਲ ਐਡਵਾਈਜ਼ਰ ਨੇ, ਉਹਨਾਂ ਦਾ ਮੈਂ ਸਵਾਗਤ ਕਰਦਾ। ਗੁਰਪ੍ਰੀਤ ਸਿੰਘ ਝੱਬਰ ਸਾਹਿਬ ਜੁੜੇ ਨੇ, ਐਸਜੀਪੀਸੀ ਮੈਂਬਰ। ਝੱਬਰ ਸਾਹਿਬ, ਜੀ ਆਇਆਂ ਨੂੰ। ਸ਼ਮਸ਼ੇਰ ਸਿੰਘ ਪੁਰਖਾਲ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਹਰਪ੍ਰੀਤ ਸਿੰਘ ਬਲੇਰ ਜੁੜੇ ਨੇ, ਜਨਰਲ ਸਕੱਤਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ। ਬਲੇਰ ਸਾਹਿਬ, ਪਹਿਲਾ ਸਵਾਲ ਤੁਹਾਨੂੰ, ਇਹ ਵਿਰੋਧ ਕਰਨਾ ਇਹ ਜਾਇਜ਼ ਬਣਦਾ ਹੈ? ਜਿਸ ਤਰੀਕੇ ਦੇ ਨਾਲ ਹਿਊਮਿਲੇਸ਼ਨ ਫੀਲ ਕਰਵਾਈ ਗਈ ਕੌਮ ਦੇ ਕਾਰਜਕਾਰੀ ਜਥੇਦਾਰ ਨੇ, ਸਾਬਤ ਕੀ ਕਰਨੇ ਚਾਹੁੰਦੇ ਸੀ ਉਹ ਲੋਕ, ਜਿਸ ਤਰੀਕੇ ਦੇ ਨਾਲ ਉੱਥੇ ਸਿਰਪਾਓ ਭੇਟ ਨਹੀਂ ਕਰਨ ਦਿੱਤਾ ਗਿਆ? ਬਲੇਰ ਸਾਹਿਬ, ਆਵਾਜ਼ ਆ ਰਹੀ ਹੈ, ਸੁਣ ਪਾ ਰਹੇ ਹੋ? ਜੁੜਾਂਗਾ ਮੈਂ ਤੁਹਾਡੇ ਨਾਲ। ਚੱਬਰ ਸਾਹਿਬ, ਸੁਣ ਪਾ ਰਹੇ ਹੋ?
ਹਾਂਜੀ ਹਾਂਜੀ ਕ੍ਰਿਸ਼ਨ ਜੀ,
ਚੱਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਦੇਖੋ, ਬੜੇ ਮੰਦਭਾਗੇ ਵਰਤਾਰੇ ਨੇ, ਇਸ ਤਰੀਕੇ ਦੇ ਨਾਲ ਸਿਰਪਾਓ ਜੇ ਭੇਟ ਕੀਤਾ ਜਾ ਰਿਹਾ ਸੀ, ਕਿ ਦਿੱਕਤ ਪਰੇਸ਼ਾਨੀ ਕੀ ਹੈ? ਮੈਂ ਤਾਂ ਇਹ ਪੁੱਛਣਾ ਚਾਹੁੰਦਾ, ਕੁਲਦੀਪ ਸਿੰਘ ਗੜਗੱਜ ਕੋਈ ਪਹਿਲੇ ਜਥੇਦਾਰ ਲੱਗੇ ਨੇ? ਵੱਡੀ ਗਿਣਤੀ ਦੇ ਵਿੱਚ ਯੋਧੇ ਮਹਾਬਲੀਆਂ ਨੇ ਸੇਵਾ ਸੰਭਾਲੀ ਹੈ ਇਸ ਤਖਤ ਦੀ।
ਮੈਂ ਸਮਝਦਾ ਕ੍ਰਿਸ਼ਨ ਜੀ, ਬਹੁਤ ਹੀ ਮੰਦਭਾਗਾ ਵਰਤਾਰਾ। ਅੱਜ ਭਾਈ ਮਹਿਲ ਸਿੰਘ ਬੱਬਰ ਜੀਆਂ ਦੇ ਉਸ ਸੰਭੋਗ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਈ ਦਲਜੀਤ ਸਿੰਘ ਬਿੱਟੂ, ਭਾਈ ਕੰਵਰਪਾਲ ਸਿੰਘ ਜੀ ਬਿੱਟੂ ਤੇ ਹੋਰ ਪਰਿਵਾਰ ਵੀ, ਤੇ ਪਰ ਸਾਡੇ ਸਤਿਕਾਰਯੋਗ ਭਰਾ ਸਖੀਰਾ ਸਾਹਿਬ ਨੂੰ ਮੈਂ ਸਮਝਦਾ ਕੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਕੌਮ ਵਾਸਤੇ ਸੰਘਰਸ਼ ਕਰਨ ਵਾਲੇ ਇਨਸਾਨ ਜੋ ਦੇਸ਼ ਤੋਂ, ਵਤਨ ਤੋਂ, ਆਪਦੇ ਪਰਿਵਾਰ ਤੋਂ ਦੂਰ ਰਹਿ ਕੇ ਦੂਸਰੇ ਮੁਲਕ 'ਚ ਬੈਠਾ, ਜਿਹਨੂੰ ਆਪਾਂ ਜਲਾਵਤਨੀ ਕਹਿ ਲਈਏ, ਤੇ ਉਹਨਾਂ ਦੇ ਸਨਮਾਨ ਅਕਾਲ ਤਖਤ ਸਾਹਿਬ ਵੱਲੋਂ ਮਿਲ ਰਿਹਾ ਉਹਨਾਂ ਨੂੰ, ਪਰਿਵਾਰ ਨੂੰ, ਤੇ ਆਪਾਂ ਉੱਠ ਕੇ ਇਹ ਵਿਰੋਧ ਕਰਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ ਜੀ ਹੂੰ ਹੂੰ ਜੀ
ਕੀ ਭਾਰਤ ਸਰਕਾਰ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਜਾਂ ਜਿਹੜੀਆਂ ਸਰਕਾਰਾਂ ਖਿਲਾਫ, ਏਜੰਸੀਆਂ ਖਿਲਾਫ, ਤਾਕਤਾਂ ਖਿਲਾਫ ਲੜਾਈ ਲੜ ਰਿਹਾ ਉਹ ਸਿੰਘ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਖੁਸ਼ ਕਰ ਰਹੇ ਹੋ ਉਹਨਾਂ ਨੂੰ?
ਕਿਉਂਕਿ ਬੜਾ ਦੁੱਖ ਹੋਇਆ ਉਸ ਪਰਿਵਾਰ ਨੂੰ। ਸ੍ਰੀ ਅਕਾਲ ਤਖਤ ਸਾਹਿਬ ਚਾਹੇ ਸਮੁੱਚੇ ਹੋਰ ਅਧਿਕਾਰੀਆਂ ਨੇ ਸਨਮਾਨ ਦੇਤਾ, ਸਨਮਾਨ ਹੈ ਸੀ ਤੇ ਰਹੂਗਾ, ਉਹ ਸਨਮਾਨ ਨੂੰ ਕੋਈ ਮਿਟਾ ਨਹੀਂ ਸਕਦਾ।
ਜੀ
ਜੋ ਸੰਘਰਸ਼ ਹੈ, ਜੋ ਯੋਗਦਾਨ ਹੈ ਕੌਮ ਪਿੱਛੇ, ਨਹੀਂ ਕੋਈ ਹਟਾ ਸਕਦਾ। ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰੋਪਾ ਦੇ ਦਿੰਦੇ ਤਾਂ ਕੀ ਅਧਿਕਾਰ ਹੈ ਇੱਕ ਇਨਸਾਨ ਨੂੰ? ਅੱਜ ਤੁਸੀਂ ਵੇਖਿਆ ਤਾਈਓ ਭਾਈ ਜਗਤਾਰ ਸਿੰਘ ਹਵਾਰਾ ਕਮੇਟੀ ਵੱਲੋਂ ਰਿਐਕਸ਼ਨ ਹੋਇਆ, ਵਿਰੋਧ ਹੋਇਆ ਕਿ ਬਹੁਤ ਮਾੜੀ ਗੱਲ ਹੈ ਕਿ ਸਰੋਪਾ ਪਾਉਣ ਤੋਂ ਸਿੰਘ ਸਾਹਿਬ ਨੂੰ ਰੋਕਿਆ ਗਿਆ, ਬਹੁਤ ਮੰਦਭਾਗਾ, ਸਾਡੇ ਵਖਰੇਵੇਂ ਆ, ਆਪਸ ਦੇ ਵਿੱਚ ਵਖਰੇਵੇਂ ਆ, ਕਰੋ ਰੱਖੋ।
ਮਾੜੀ ਗੱਲ ਹੈ। ਸਿਆਲੀ ਸਾਹਿਬ ਦੇਖੋ, ਅੱਜ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਕੋਈ ਵਿਅਕਤੀ ਵਿਸ਼ੇਸ਼ ਖੜਾ ਹੋ ਕੇ ਇੰਜ ਕਹਿ ਦੇ ਕਿ ਮੈਂ ਤਾਂ ਮੁੱਖ ਮੰਤਰੀ ਨੂੰ ਮੰਨਦਾ ਹੀ ਕੁਛ ਨਹੀਂ ਆ, ਇਸ ਤਰੀਕੇ ਨਾਲ ਇਹ ਗੱਲਾਂ ਐਗਜ਼ਿਸਟ ਕਰਦੀਆਂ ਨੇ।
ਬਸ ਤੁਸੀਂ ਇਹ ਦੇਖੋ ਮੈਂ ਪਰ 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 ਇਹ ਮੈਂ
ਸ੍ਰੀ ਅਕਾਲ ਤਖਤ ਦੇ ਜਥੇਦਾਰ ਤਾਂ ਜਥੇਦਾਰ ਨੇ।
ਅੱਜ ਫੇਰ ਤੁਸੀਂ ਇਹ ਦੇਖੋ, ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਅਧਿਕਾਰੀਆਂ ਦੀ ਇਹ ਗੱਲ ਦੇਖੋ, ਨਿਮਰਤਾ ਫੇਰ ਦੇਖੋ ਕਿ ਸਨਮਾਨ ਠੀਕ ਹੈ, ਉਸ ਪਰਿਵਾਰ ਦਾ ਸਨਮਾਨ ਰਹਿਣਾ, ਪਰ ਚੁੱਪ, ਚਲੋ ਠੀਕ ਹੈ ਭਾਈ ਤੂੰ ਇੱਕ ਸਿੰਘ
ਚੱਬਰ ਸਾਹਿਬ ਆ ਗਿਆ, ਸਿਆਲੀ ਸਾਹਿਬ ਐਡ ਔਨ ਕਰਨਗੇ ਇਸ ਤੇ। ਨਹੀਂ, ਬੜਾ ਮੰਦਭਾਗਾ ਵਰਤਾਰਾ ਇਸ ਚੱਬਰ ਸਾਹਿਬ ਦੇਖਿਆ। ਹਾਲਾਂਕਿ ਉੱਥੇ ਕਈ ਆਵਾਜ਼ਾਂ ਆਈਆਂ ਕਿ ਅਸੀਂ ਜਥੇਦਾਰ ਸਾਹਿਬ ਨੂੰ ਜਥੇਦਾਰ ਹੀ ਨਹੀਂ ਮੰਨਦੇ। ਹਾਲਾਂਕਿ ਮੈਂ ਮੁੱਖ ਮੰਤਰੀ ਵਾਲੀ ਐਗਜ਼ਾਮਪਲ ਦਿੱਤੀ ਕਿ ਪੰਜਾਬ ਦਾ ਕੋਈ ਵਿਅਕਤੀ ਵਿਸ਼ੇਸ਼ ਖੜਾ ਹੋ ਕੇ ਕਹਿ ਦੇ ਕਿ ਮੈਂ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਮੰਨਦਾ, ਮੈਂ ਡੀਸੀ ਅੰਮ੍ਰਿਤਸਰ ਨੂੰ ਡੀਸੀ ਹੀ ਨਹੀਂ ਮੰਨਦਾ।
ਇਹੀ।
ਐਗਜ਼ਿਸਟ ਕਰਦੀਆਂ ਨੇ ਗੱਲਾਂ। ਸਿਆਲੀ ਸਾਹਿਬ ਜਵਾਬ ਦਿਓ ਬਹੁਤ ਘੱਟ ਸ਼ਬਦਾਂ 'ਚ।
ਪਰ ਖੁਸ਼ ਕੌਣ ਹੈ ਅੱਜ? ਤੁਸੀਂ ਇਹ ਦੇਖੋ, ਅੱਜ ਖੁਸ਼ ਕੌਣ ਹੈ? ਸਿੱਖਾਂ ਤੇ ਕੌਣ ਤੰਜ ਕੱਸ ਰਿਹਾ
ਹਾਂਜੀ ਕ੍ਰਿਸ਼ਨ
ਚੱਬਰ ਸਾਹਿਬ ਆਉਂਗਾ ਮੈਂ, ਸਿਆਲੀ ਸਾਹਿਬ ਐਡ ਔਨ ਕਰਨਾ ਚਾਹੁੰਦੇ ਨੇ, ਆਉਂਗਾ ਮੈਂ ਤੁਹਾਡੇ ਕੋਲ।
ਅੱਜ? ਤੁਸੀਂ ਇਹ ਦੇਖੋ, ਇਹ ਜੋ ਸੰਘਰਸ਼ ਕਰਨ ਵਾਲੇ ਲੋਕ ਹੈ, ਜੇ ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ ਤਾਂ ਸਿੱਖ ਹੀ ਰੋਕ ਰਹੇ ਆ।
ਠੀਕ ਹੈ ਸਿਆਲੀ ਸਾਹਿਬ, ਰੋਕ ਰਿਹਾ ਮੈਂ, ਚੱਬਰ ਸਾਹਿਬ ਰੋਕ ਰਿਹਾ, ਸਿਆਲੀ ਸਾਹਿਬ ਗੱਲ ਕੰਪਲੀਟ ਕਰਨਗੇ ਫਿਰ ਆਉਂਗਾ ਮੈਂ ਜਾਂਦੇ ਜਾਂਦੇ। ਸਮਾਂ ਬੜਾ ਘਟੇਗਾ, ਇੰਪੋਰਟੈਂਟ ਸਮਾਂ ਆਪਣੇ ਕੋਲ, ਪਲੀਜ਼।
ਹਾਂਜੀ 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 ਕ੍ਰਿਸ਼ਨ ਜੀ, ਝੱਬਰ ਸਾਹਿਬ ਨੇ ਜਿਵੇਂ ਕਿ ਪਹਿਲੋਂ ਬੜਾ ਵਿਸਤਾਰ ਨਾਲ ਦੱਸਿਆ ਕਿ ਅੱਜ ਦਾ ਜਿਹੜਾ ਵਤੀਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਹੀ ਜਿਹੜਾ ਵਾਪਰਿਆ, ਉਹ ਬਹੁਤ ਮੰਦਭਾਗਾ। ਜਥੇਦਾਰ ਅਕਾਲ ਤਖਤ ਦੀ ਜਿਹੜੀ ਨਿਯੁਕਤੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਕੌਣ ਬਣਾਉਂਦਾ ਜੀ? ਸਿੱਖ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਸ ਨੂੰ ਜਿਹੜਾ ਇਲੈਕਟ ਕਰਦੀ ਆ, ਉਹਨਾਂ ਦੇ ਵਿੱਚੋਂ ਹੀ ਜਿਹੜੀ ਐਗਜ਼ੈਕਟਿਵ ਬਾਡੀ ਬਣਦੀ ਆ, ਤੇ ਐਗਜ਼ੈਕਟਿਵ ਬਾਡੀ ਹੀ ਪਿਛਲੇ 100 ਸਾਲ ਦਾ ਇਤਿਹਾਸ ਵੇਖ ਲਓ, ਐਗਜ਼ੈਕਟਿਵ ਬਾਡੀ ਹੀ ਜਿਹੜੀ ਜਥੇਦਾਰ ਅਕਾਲ ਤਖਤ ਸਾਹਿਬ ਦੀ ਨਿਯੁਕਤੀ ਕਰਦੀ ਆ ਤੇ ਉਹਨਾਂ ਦੀ ਰਿਮੂਵਲ ਕਰਦੀ ਆ। ਹੁਣ ਗੁਰਦੁਆਰਾ ਐਕਟ 1925 ਦੀ ਸੈਕਸ਼ਨ 85 ਜਿਹੜਾ ਉਹ ਇੰਪਾਵਰਡ ਕਰਦਾ ਟੂ the executive committee, ਜਿਹੜੀ ਕੌਮ ਵੱਲੋਂ ਦਿੱਤੀ ਗਈ ਪਾਵਰ ਆ, ਉਹਨੂੰ ਯੂਜ਼ ਕਰਨ ਲਈ।
ਹੁਣ ਜਥੇਦਾਰ ਦੀ ਨਿਯੁਕਤੀ ਪੂਰੀ ਮਾਣ ਮਰਿਆਦਾ ਤੇ ਸਤਿਕਾਰ ਅਨੁਸਾਰ ਹੋਈ ਆ। ਹੁਣ ਸਕੀਰਾ ਸਾਹਿਬ ਦਾ ਅੱਜ ਦਾ ਜਿਹੜਾ ਐਕਟ ਆ, ਇਹ ਉਹਨਾਂ ਦਾ ਨਿੱਜੀ ਕੋਈ ਹੋ ਸਕਦਾ, ਨਿੱਜੀ ਕੋਈ ਵਖਰੇਵਾਂ ਹੋ ਸਕਦਾ, ਪਰ ਜਥੇਦਾਰ ਅਕਾਲ ਤਖਤ ਸਾਹਿਬ ਦੀ ਨਿਯੁਕਤੀ ਨੂੰ ਇਸ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਜਿਹੜਾ ਚੈਲੰਜ ਕਰਨਾ, ਉਹ ਬਹੁਤ ਮੰਦਭਾਗਾ। ਮੈਂ ਇੱਥੇ ਇੱਕ ਗੱਲ ਐਡ ਕਰਨੀ ਚਾਹੁੰਦਾ ਕਿ ਸਕੀਰਾ ਸਾਹਿਬ ਸਰਬੱਤ ਖਾਲਸਾ ਦੇ ਮੋਢੀ ਰਹੇ ਨੇ। ਬਰਗਾੜੀ ਮੋਰਚਾ ਲਾਤਾ ਇਹਨਾਂ ਕਿ ਸਾਨੂੰ ਉਦੋਂ ਉੱਥੇ ਜਿਹੜਾ ਬਰਗਾੜੀ ਦਾ ਇਨਸਾਫ ਚਾਹੀਦਾ ਜੀ। ਦਾਦੂਵਾਲ ਜੀ ਨੂੰ ਤੇ ਮੰਡ ਸਾਹਿਬ ਨੂੰ ਇਹਨਾਂ ਮੁਤਵਾਜੀ ਜਿਹੜੇ ਆ ਜਥੇਦਾਰ ਉੱਥੇ ਨਿਯੁਕਤ ਕਰ ਦਿੱਤੇ। ਉਦੋਂ 2 ਸਾਲ ਉਹ ਮੋਰਚਾ ਲੱਗਾ ਰਿਹਾ। ਇੱਕ ਦਿਨ 'ਚ ਹੀ ਰਾਤੋਂ ਰਾਤ ਹੀ ਉਹ ਮੋਰਚਾ ਇਹਨਾਂ ਖਤਮ ਕਰ ਦਿੱਤਾ। ਇਹ ਸਿੱਖ ਕੌਮ ਨੂੰ ਦੱਸ ਦੇਣ ਕਿ ਕਿਹੜਾ ਇਨਸਾਫ ਮਿਲ ਗਿਆ ਸੀ ਜੀ ਬਰਗਾੜੀ ਗੋਲੀकांड ਦਾ। ਸੋ ਇਹੋ ਜਿਹੀਆਂ ਗੱਲਾਂ ਏਜੰਸੀਆਂ ਦੇ ਇਸ਼ਾਰਿਆਂ ਦੇ ਉੱਤੇ ਜਾਂ ਹੋਰ ਸਾਡੇ ਜਿਹੜੇ ਸਿੱਖ ਕੌਮ ਦੇ ਵਿਰੋਧੀ ਨੇ, ਇਹੋ ਜਿਹੀਆਂ ਗੱਲਾਂ ਨਾ ਕਰੀਏ, ਕਿਉਂਕਿ
ਮੈਂ ਇੰਤਜ਼ਾਰ ਕਰੂੰਗਾ ਕਿ ਅਕਾਲੀ ਦਲ ਅੰਮ੍ਰਿਤਸਰ ਤੋਂ ਹਰਪ੍ਰੀਤ ਸਿੰਘ ਬਲੇਰ ਸਾਡੇ ਨਾਲ ਜਲਦ ਜੁੜਨ, ਉਹਨਾਂ ਦਾ ਰਿਐਕਸ਼ਨ ਬੜਾ ਇੰਪੋਰਟੈਂਟ ਹੈ। ਸਾਡੇ ਕੋਲ ਸਮਾਂ ਘੱਟੇਗਾ, ਮੈਂ ਆਪਣੀ ਟੀਮ ਨੂੰ ਵੀ ਗੁਜ਼ਾਰਿਸ਼ ਕਰੂੰਗਾ। ਪੁਰਖਾਲਵੀ ਸਾਹਿਬ, ਦੇਖੋ, ਤਖਤ ਤਾਂ ਮਹਾਨ ਨੇ, ਤਖਤਾਂ ਤੇ ਸੇਵਾਦਾਰ ਮਹਾਨ ਨੇ ਜਿਨ੍ਹਾਂ ਨੇ ਕੰਮ ਕੀਤਾ ਹੈ, ਜੋ ਸੇਵਾ ਕਰ ਰਹੇ ਨੇ। ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਕਿ ਗੜਗੱਜ ਕੋਈ ਪਹਿਲੇ ਜਥੇਦਾਰ ਨੇ। ਇਹ ਹਾਲਾਂਕਿ ਸਵਾਲ ਮੈਂ ਬਲੇਰ ਸਾਹਿਬ ਨੂੰ ਪੁੱਛੂੰਗਾ ਜਦੋਂ ਜੁੜੇ। ਹੁਣ ਤੱਕ ਵੱਡੀ ਗਿਣਤੀ ਵਿੱਚ ਜਥੇਦਾਰ ਸਾਹਿਬਾਨ ਨੇ ਸੇਵਾਵਾਂ ਨਿਭਾਈਆਂ, ਹੁਕਮਨਾਮੇ ਜਾਰੀ ਕੀਤੇ, ਸੇਵਾ ਮੁਕਤੀ ਹੋਈ ਚਲੇ ਗਏ। ਇਸ ਸਿਧਾਂਤ ਨੂੰ ਚੁਣੌਤੀ ਹੈ ਜਾਂ ਕਿਸ ਚੀਜ਼ ਨੂੰ ਚੈਲੰਜ ਕੀਤਾ ਗਿਆ, ਇਹ ਸਮਝਣਾ ਅਸੀਂ ਚਾਹਾਂਗੇ।
ਕ੍ਰਿਸ਼ਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ, ਤੁਹਾਡੀ ਸਮੁੱਚੀ ਟੀਮ ਦੇ ਨਾਲ ਨਾਲ ਇਸ ਪੈਨਲ ਵਿੱਚ ਜੁੜੇ ਤਮਾਮ ਬੁਲਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਿਸ਼ਨ ਜੀ, ਤਰਾਸਦੀ ਹੈ ਸਿੱਖ ਕੌਮ ਦੀ, ਸਿੱਖ ਪੰਥ ਦੀ, ਸਿੱਖ ਸੰਸਥਾਵਾਂ ਦੀ। ਤੁਹਾਨੂੰ ਮੈਂ ਯਾਦ ਕਰਾ ਦਿਆਂ ਕਿ ਬੀਤੇ ਦਿਨੀ ਪਾਰਲੀਮੈਂਟ ਦੇ ਵਿੱਚ ਇਸਲਾਮਿਕ ਬਿੱਲ ਜਿਹੜਾ ਵਕਫ ਬੋਰਡ ਦਾ ਸਬੰਧ ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪਾਸ ਹੋਇਆ, ਇਸਲਾਮਿਕ ਜਿਹੜੇ ਲੋਕ ਨੇ, ਮੁਸਲਮਾਨ ਬਰਾਦਰੀ ਨਾਲ ਸੰਬੰਧ ਰੱਖਣ ਵਾਲੇ, ਦੇਸ਼ ਦੇ ਵਿੱਚ 20% ਆਬਾਦੀ ਹੈ। ਆ ਜਿਹੜੀ ਉਹਨਾਂ ਦੇ ਉੱਤੇ ਕੁਹਾੜਾ ਚਲਾ ਕੇ ਇਹਨਾਂ ਜਿਹੜੀਆਂ ਮਤਲਬ ਮਾਨਵ ਵਿਰੋਧੀ ਸ਼ਕਤੀਆਂ ਨੇ ਕੁਹਾੜਾ ਚਲਾਇਆ। ਅੱਜ ਦੇਸ਼ ਦੇ ਵਿੱਚ 2.5% ਦੇ ਕਰੀਬ ਸਿੱਖ ਜਿਹੜੀ ਕੌਮ ਹੈ, ਅੱਜ ਸਿੱਖ ਕੌਮ ਨੂੰ ਮਿਟਾਉਣ ਦੇ ਲਈ ਹਰ ਜਿਹੜੀ ਏਜੰਸੀ, ਹਰ ਸਿੱਖ ਵਿਰੋਧੀ, ਹਰ ਸ਼੍ਰੋਮਣੀ ਅਕਾਲੀ ਦਲ ਵਿਰੋਧੀ, ਹਰ ਪੰਥ ਵਿਰੋਧੀ, ਸਿੱਖ ਸੰਸਥਾਵਾਂ ਵਿਰੋਧੀ ਇਹ ਤਰਲੋ ਮੱਛੀ ਹੋ ਰਹੀਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਕ੍ਰਿਸ਼ਨ ਜੀ ਉਸ ਵਿਅਕਤੀ ਸਰਦਾਰ ਜਰਨੈਲ ਸਿੰਘ ਸਕੀਰਾ ਨੇ ਜਿਹੜੀ ਅੱਜ ਕੌਮ ਦਾ ਸਿਰ ਨੀਵਾਂ ਕਰਨ ਵਾਸਤੇ ਜਿਹੜੀ ਉਹਨਾਂ ਨੇ ਕਾਰਗੁਜ਼ਾਰੀ ਕਰੀ, ਜਿਹੜਾ ਉਹਨਾਂ ਨੇ ਐਕਟ ਕੀਤਾ, ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦੀ ਸਖਤ ਨਿੰਦਾ ਕਰਦਾ। ਅਗਲੀ ਗੱਲ ਦੇ ਵਿੱਚ ਮੈਂ ਦੱਸ ਦਿਆਂ, ਇਹ ਸਕੀਰਾ ਸਾਹਿਬ ਦੀ ਨਿੱਜੀ ਸੋਚ ਹੋ ਸਕਦੀ ਹੈ। ਜੇ ਜਰਨੈਲ ਸਿੰਘ ਸਕੀਰਾ ਸਾਹਿਬ ਕਹਿਣ ਕਿ ਮਤਲਬ ਸਾਨੂੰ ਇਹ ਪ੍ਰਵਾਨ ਨਹੀਂ, ਇਹਦਾ ਮਤਲਬ ਇਹ ਨਹੀਂ ਹੋ ਗਿਆ ਕਿ ਸਿੱਖ ਕੌਮ ਨੂੰ ਜਥੇਦਾਰ ਪ੍ਰਵਾਨ ਨਹੀਂ। ਉਹ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਨੁਮਾਇੰਦਗੀ ਕਰਦਾ, ਜਿਹੜਾ ਅਗਵਾਈ ਕਰਦਾ ਸਿੱਖ ਕੌਮ ਦੀ, ਪੰਥ ਦੀ, ਤੇ ਉਸ ਸੀਟ ਦੇ ਉੱਤੇ, ਉਸ ਅਹੁਦੇ ਦੇ ਉੱਤੇ ਬਿਰਾਜਮਾਨ ਦਾ ਇੱਜ਼ਤ ਕਰਨਾ, ਮਾਣ ਸਨਮਾਨ ਕਰਨਾ, ਤੇ ਫਿਰ ਅਸੀਂ ਸਿੱਖੀ ਕਿਸ ਪਾਸੇ ਲੈ ਕੇ ਜਾ ਰਹੇ ਆ? ਸੋ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਅੱਜ ਜਿੱਥੇ ਏਜੰਸੀਆਂ ਸਰਕਾਰਾਂ ਕੇਂਦਰ ਦੀਆਂ ਹੋਵੇ ਚਾਹੇ ਪੰਜਾਬ ਦੀਆਂ ਹੋਵੇ, ਮੈਨੂੰ ਕੋਈ ਗੱਲ ਕਹਿਣ ਦੇ ਵਿੱਚ ਕੋਈ ਅਤਕਥਨੀ ਨਹੀਂ, ਅੱਜ ਸਿੱਧੇ ਔਰ ਸਿੱਧੇ ਢੰਗ ਦੇ ਨਾਲ ਅੱਜ ਸਾਡੀ ਹੋਂਦ ਨੂੰ ਮਿਟਾਉਣ ਦੇ ਵਿੱਚ ਲੱਗੀਆਂ ਹੋਈਆਂ, ਉਸ ਦਾ ਜਿਹੜਾ ਉਸ ਦਾ ਸਾਥੀ ਬਣ ਕੇ, ਹਮਸਫਰ ਬਣ ਕੇ ਸਰਦਾਰ ਜਰਨੈਲ ਸਿੰਘ ਸਕੀਰਾ ਵਰਗੇ ਲੋਕ ਸਿੱਖੀ ਨੂੰ ਮਿੱਟੀ ਦੇ ਵਿੱਚ ਮਿਲਾਉਣ ਲਈ ਅਸਫਲ ਕੋਸ਼ਿਸ਼ ਕਰ ਰਹੇ ਆ।
ਜੀ ਠੀਕ ਹੈ,
ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਸਿੱਖ ਜਿਹੜੀ ਸਿੱਖੀ ਹੈ, ਪੰਥ ਹੈ, ਸਿੱਖ ਸੰਸਥਾਵਾਂ ਮੌਜੂਦਾ ਸਮੇਂ, ਮੈਂ ਸਰ ਕ੍ਰਿਸ਼ਨ ਜੀ ਇੱਕ ਸੈਕਿੰਡ, ਮੈਂ ਬਹੁਤ ਦੁਖਦਾਈ ਔਰ ਬਹੁਤ ਹੀ ਗੰਭੀਰ ਸਮੇਂ ਦੇ ਵਿੱਚ ਨੂੰ ਇਹ ਜਿਹੜੀਆਂ ਲੰਘ ਰਹੀਆਂ ਨੇ।
ਠੀਕ ਹੈ,
ਜਿਵੇਂ ਕਿਸੇ ਸ਼ਾਇਰ ਨੇ ਲਿਖਿਆ, ਸੁਣੋ ਮੇਰੀ ਗੱਲ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਅੱਜ ਪੰਜਾਬ ਦੇ ਵਿੱਚ ਕੀ ਹੋ ਰਿਹਾ? ਮਾਰਸ਼ਲ ਕੌਮ ਨੂੰ ਖਤਮ ਕਰਨ ਦੀਆਂ, ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦੀਆਂ, ਸਿੱਖ ਪਰੰਪਰਾਵਾਂ ਨੂੰ, ਸਿੱਖ ਸਿਧਾਂਤਾਂ ਨੂੰ। ਮੈਂ ਇਹਨਾਂ ਨੂੰ ਬੇਨਤੀ ਕਰਦਾ ਸਾਹਿਬ ਨੂੰ ਕਿ ਤੁਸੀਂ ਦੇ ਕੰਧੇੜੇ ਚੜ੍ਹ ਕੇ ਇਸ ਕੌਮ ਦਾ ਨੁਕਸਾਨ ਨਾ ਕਰੋ।
ਬਿਲਕੁਲ ਇਹ ਸਮਝਣ ਦੀ ਜ਼ਰੂਰਤ ਹੈ। ਤਾਂ ਦੇਖੋ, ਅਸੀਂ ਤਾਂ ਸੱਦਾ ਭੇਜਿਆ ਸੀ ਕਿ ਹਰਪ੍ਰੀਤ ਸਿੰਘ ਬਲੇਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਾਡੇ ਨਾਲ ਜੁੜਨ, ਸਾਡੇ ਕੁਝ ਸਵਾਲਾਂ ਦਾ ਜਵਾਬ ਦੇਣ, ਪਰ 14 ਮਿੰਟ ਬੀਤ ਗਏ ਨੇ, ਉਹ ਨਹੀਂ ਆਏ। ਕੋਈ ਗੱਲ ਨਹੀਂ, ਮੈਂ ਇੰਤਜ਼ਾਰ ਕਰੂੰਗਾ, 5-6 ਮਿੰਟ ਦਾ ਅਸੀਂ ਹੋਰ ਚਰਚਾ ਕਰਨੀ ਹੈ, ਫਿਰ ਅਸੀਂ ਨੈਕਸਟ ਮੁੱਦੇ ਤੇ ਸਵਿਚ ਕਰਾਂਗੇ। ਪਰ ਚੱਬਰ ਸਾਹਿਬ, ਪਰਸੈਪਸ਼ਨ ਬਹੁਤ ਮਾੜੀ ਜਾ ਰਹੀ ਹੈ। ਦੇਖੋ, ਮੈਂ 1994 ਦੀ ਇਹ ਗੱਲ ਇਸ ਕਰਕੇ ਲੈ ਕੇ ਆਇਆ ਕਿ ਅੰਮ੍ਰਿਤਸਰ ਐਲਾਨਨਾਮਾ, ਪ੍ਰੋਫੈਸਰ ਮਨਜੀਤ ਸਿੰਘ ਜੀ ਜਥੇਦਾਰ ਹੁੰਦੇ ਸੀ, ਉਹਨਾਂ ਦੀ ਰਹਿਨਮਾਈ ਹੇਠ ਸਾਰੇ ਸਿਆਸਤਦਾਨ ਸੀ, ਪੰਥਕ ਇਕਜੁੱਟਤਾ ਦੀ ਗੱਲ ਹੋਈ। ਉਸ ਗੱਲਬਾਤ ਨੂੰ ਵੀ ਹਾਲਾਂਕਿ ਜਥੇਦਾਰ ਗੜਗੱਜ ਸਾਹਿਬ ਨੂੰ ਅੱਗੇ ਦੁਹਰਾਉਣਾ ਚਾਹੀਦਾ ਕਿ ਸਾਰੇ ਇੱਕ ਝੰਡੇ ਤੇ ਕਿਵੇਂ ਇਕੱਠੇ ਹੋਈਏ। ਪਰ ਦੇਖੋ, ਜਥੇਦਾਰ ਸੇਵਾਵਾਂ ਨਿਭਾਉਂਦੇ ਰਹਿੰਦੇ ਨੇ, ਨਵੇਂ ਆਉਂਦੇ ਰਹਿੰਦੇ ਨੇ, ਪਰ ਇਸ ਤਰੀਕੇ ਦੇ ਨਾਲ ਪਬਲਿਕ ਡੋਮੇਨ ਦੇ ਵਿੱਚ ਸਵਾਲ ਚੁੱਕਣੇ ਬਹੁਤ ਮਾੜੇ ਪ੍ਰਭਾਵ ਨੇ। ਤੁਹਾਨੂੰ ਕੀ ਲੱਗਦਾ ਕਿ ਕੁਝ ਪਰਸੈਪਸ਼ਨ ਬਣ ਰਹੀ ਹੈ ਪੰਜਾਬ 'ਚ? ਚੱਬਰ ਜੀ, ਚੱਬਰ ਸਾਹਿਬ ਸੁਣ ਪਾ ਰਹੇ ਹੋ? ਮੇਰੀ ਆਵਾਜ਼ ਆ ਰਹੀ ਹੈ? ਚੱਬਰ ਸਾਹਿਬ, ਜੇ ਮੇਰੀ ਆਵਾਜ਼ ਆ ਰਹੀ ਹੈ ਤਾਂ ਸਵਾਲ ਦਾ ਜਵਾਬ ਦੇ ਦਿਓ। ਐਨੇ ਸਿਆਲੀ ਸਾਹਿਬ ਗੱਲ ਕੰਪਲੀਟ ਕਰਨਗੇ। ਸਿਆਲੀ ਸਾਹਿਬ,
ਹਾਂਜੀ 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 ਕਿਸ਼ਨ ਜੀ, ਹੈਲੋ। ਹਾਂਜੀ ਹਾਂਜੀ, ਆਵਾਜ਼ 'ਚ ਪ੍ਰੋਬਲਮ ਆ ਰਹੀ।
ਸਿਆਲੀ ਸਾਹਿਬ ਕੰਪਲੀਟ ਕਰੋ। ਮੇਰਾ ਸਵਾਲ ਬੜਾ ਸਟੀਕ ਸੀ। ਦੇਖੋ, ਜਥੇਦਾਰ ਕੁਲਦੀਪ ਗੜਗੱਜ ਹਾਲਾਂਕਿ ਕੋਈ ਨਵੇਂ ਜਥੇਦਾਰ ਨਹੀਂ ਹਨ ਜਾਂ ਕੋਈ ਪਹਿਲੇ ਜਥੇਦਾਰ ਨਹੀਂ ਹਨ ਅਕਾਲ ਤਖਤ ਦੇ, ਮੀਰੀ ਪੀਰੀ ਦਾ ਸਿਧਾਂਤ ਹੈ, ਇਸ ਤਰੀਕੇ ਦੇ ਨਾਲ ਚੈਲੰਜ ਕਰਨਾ ਪੰਥ 'ਚ ਪਰਸੈਪਸ਼ਨ ਬੜੀ ਮਾੜੀ ਜਾ ਰਹੀ ਹੈ।
ਇਹ ਮੈਨੂੰ ਸਵਾਲ ਕੀਤਾ ਜੀ।
ਹਾਂਜੀ ਕ੍ਰਿਸ਼ਨ ਜੀ, ਕ੍ਰਿਸ਼ਨ ਜੀ, ਮੈਂ
ਇਹ ਹਾਂਜੀ,
ਸੈਲੀ ਸਾਹਿਬ
ਇੱਥੇ ਇੱਕ ਗੱਲ ਐਡ ਕਰਨੀ ਚਾਹੁੰਦਾ, ਇੱਕ ਗੱਲ ਮੈਂ ਐਡ ਕਰਨੀ ਚਾਹੁੰਦਾ। ਜਿਸ ਤਰ੍ਹਾਂ ਅੱਜ ਜਰਨੈਲ ਸਿੰਘ ਸਖੀਰਾ ਜੀ ਦੀ ਜੋ ਉਹਨਾਂ ਅੱਜ ਭੂਮਿਕਾ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਨਿਭਾਈ ਆ, ਮੈਂ ਇੱਥੇ ਗੱਲ ਐਡ ਕਰਨੀ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ ਮਹਾਨ ਹੈਗਾ, ਇਹ ਮਹਾਨ ਸਦੀਆਂ ਤੱਕ ਰਹਿਣਾ। ਤੁਸੀਂ ਮੈਂ ਇੱਥੇ ਨਹੀਂ ਹੋਣਾ, ਹੋਰ ਵੀ ਮੇਰੇ ਸਾਥੀਆਂ ਨੇ ਇੱਥੇ ਨਹੀਂ ਰਹਿਣਾ, ਬਟ ਉਹਨੂੰ ਚਲਾਉਣ ਵਾਸਤੇ ਇੱਕ ਪ੍ਰਬੰਧ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਚਲਾਇਆ ਜਾਂਦਾ। ਹੁਣ ਇੱਥੇ ਇੱਕ ਗੱਲ ਤੁਸੀਂ ਵੇਖੋ, ਸੁਪਰੀਮ ਕੋਰਟ ਆਫ ਇੰਡੀਆ ਜਿਹੜੀ ਆ ਉਹ ਸਭ ਤੋਂ ਸਰਵਉੱਚ ਅਦਾਲਤ ਆ ਹਿੰਦੁਸਤਾਨ ਦੀ, ਪਰ ਜਿਹੜਾ ਉਸ ਅਦਾਲਤ ਦੇ ਜਿਹੜੇ ਜੱਜ ਨੇ ਉਹਨਾਂ ਦੀ ਨਿਯੁਕਤੀ ਪ੍ਰੈਜ਼ੀਡੈਂਟ ਆਫ ਇੰਡੀਆ ਕਰਦਾ, ਬਾਈ ਦੀ ਗਵਰਨਮੈਂਟ ਹੁੰਦੀ ਆ, ਉਹਦਾ ਕੋਈ ਐਡਮਿਨਿਸਟ੍ਰੇਟਿਵ ਤਰੀਕਾ ਆ ਉਹਨੂੰ ਚਲਾਉਣ ਦਾ।
ਜੀ,
ਹੁਣ ਬੇਵਜ੍ਹਾ, ਵਿਦਆਊਟ ਐਨੀ ਲਾ, ਬਗੈਰ ਕਿਸੇ ਸਮਝੀ ਤੋਂ ਜੇ ਆਪਾਂ ਇੱਕੋ ਹੀ ਗੱਲ ਧਾਰੀ ਆ ਕਿ ਅਸੀਂ ਵਿਰੋਧ ਹੀ ਕਰਨਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਤੇ ਜਥੇਦਾਰ ਅਕਾਲ ਤਖਤ ਦਾ, ਉਹ ਤਾਂ ਆਪਾਂ ਫਿਰ ਕੇਸ ਕਿਸੇ ਵੀ ਪਲੇਟਫਾਰਮ ਤੇ ਕਰ ਸਕਦੇ ਆ। ਗਲੀਆਂ ਬਾਜ਼ਾਰਾਂ ਦੇ ਵਿੱਚ ਜਿਹੜਾ ਸਿੱਖੀ ਨੂੰ ਜਿੰਨਾ ਮਰਜ਼ੀ ਆਪਾਂ ਅੱਗੇ, ਸੈਂਟਰ ਸਾਡੇ ਪਿੱਛੇ, ਸੈਂਟਰ ਦੀਆਂ ਸਰਕਾਰਾਂ, ਏਜੰਸੀ ਸਾਨੂੰ ਖਤਮ ਕਰਨ ਲਈ ਜਿਹੜੀਆਂ ਬੇਜਿੱਦ ਨੇ ਕਿ ਕਿਸੇ ਤਰੀਕੇ ਜਿਹੜੀ ਸਾਡੀ 2% ਆਬਾਦੀ ਸੀ ਉਹ ਵੀ 1.5% ਤੇ ਆ ਗਈ ਆ। ਤੇ ਅੱਜ ਦਾ ਜਿਹੜਾ ਇਹਨਾਂ ਦਾ ਵਤੀਰਾ ਵਾ, ਮੈਂ ਸਮਝਦਾ ਸਾਡੇ ਪੰਥ ਦੇ ਏਡੇ ਮਹਾਨ ਜਰਨੈਲ ਜਿਨ੍ਹਾਂ ਦਾ ਅੱਜ ਉੱਥੇ ਅੰਤਮ ਅਰਦਾਸ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਕੀਤੇ ਗਏ ਸੀ, ਉਹਨਾਂ ਦੀ ਅਰਦਾਸ ਸੀ, ਜਿਹੜੇ 30 ਸਾਲ ਤੋਂ ਜਲਾਵਤਨੀ ਪਾਕਿਸਤਾਨ ਵਿੱਚ ਜਿਨ੍ਹਾਂ ਨੇ ਆਪਣਾ ਸਾਰੀ ਜ਼ਿੰਦਗੀ ਦਾ ਲੰਮਾ ਸਮਾਂ ਜਿਹੜਾ ਗੁਜ਼ਾਰਿਆ, ਅੱਜ ਉਹਨਾਂ ਦਾ ਵੀ ਜਰਨੈਲ ਸਿੰਘ ਸਖੀਰਾ ਜੀ ਨੇ ਅਪਮਾਨ ਕੀਤਾ ਹੈ। ਇਹ ਬਹੁਤ ਵੱਡੀ ਚੁਣੌਤੀ ਆ ਸਿੱਖ ਕੌਮ। ਮੈਂ ਬੇਨਤੀ ਕਰਦਾ ਇਹਨਾਂ ਨੂੰ ਕਿ ਆਪਾਂ ਇੱਕ ਪਲੇਟਫਾਰਮ ਤੇ ਇਕੱਤਰ ਹੋਈਏ, ਨਾ ਆਪਾਂ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਜਿਹੜੀ ਸੈਂਟਰ ਦੀਆਂ ਸਰਕਾਰਾਂ ਤੇ ਸਟੇਟ ਦੀਆਂ ਸਰਕਾਰਾਂ ਸਿੱਖੀਜ਼ਮ ਨੂੰ ਖਤਮ ਕਰਨ ਲਈ ਜਿਹੜੇ ਉਹ ਰਚ ਰਹੀਆਂ ਨੇ, ਉਹਨਾਂ ਦੇ ਸ਼ਿਕਾਰ ਨਾ ਹੋਈਏ। ਜਥੇਦਾਰ ਦੀ ਜਿਹੜੀ ਨਿਯੁਕਤੀ ਆ, ਜਥੇਦਾਰ ਸਾਹਿਬ ਦੀ ਨਿਯੁਕਤੀ ਪੂਰੀ ਮਾਣ ਮਰਿਆਦਾ ਤੇ ਸਤਿਕਾਰ ਨਾਲ ਹੋਈ ਆ।
ਠੀਕ। ਚੱਬਰ ਸਾਹਿਬ, ਲਾਸਟ 2 ਮਿੰਟ, ਲਾਸਟ ਰਿਐਕਸ਼ਨ, ਫਿਰ ਆਪਾਂ ਇਸ ਸੈਗਮੈਂਟ ਦੀ ਸਮਾਪਤੀ ਕਰਾਂਗੇ।
ਉਹ ਪੰਥ ਦੇ ਜਥੇਦਾਰ ਨੇ, ਹੈਗੇ ਨੇ, ਰਹਿਣਗੇ ਵੀ।
ਠੀਕ ਹੈ ਸਿਆਲੀ ਸਾਹਿਬ, ਆ ਗਈ ਗੱਲ ਤੁਹਾਡੀ।
ਮੈਂ ਸਮਝਦਾ ਕ੍ਰਿਸ਼ਨ ਜੀ, ਜੋ ਜਰਨੈਲ ਸਿੰਘ ਸਖੀਰਾ ਜੀਆਂ ਦਾ ਅੱਜ ਵਰਤਾਰਾ ਸੀ, ਉਹ ਤੋਂ ਕਲੀਅਰ ਹੈ ਕਿ ਸਿਰਫ ਤੇ ਸਿਰਫ ਭਾਈ ਮਹਿਲ ਸਿੰਘ ਬੱਬਰ ਜੀਆਂ ਦੇ ਪਰਿਵਾਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਨਮਾਨ ਮਿਲਣਾ ਸੀ ਸਿੰਘ ਸਾਹਿਬਾਨ ਵੱਲੋਂ, ਉਹ ਰੋਕਣ ਦੀ ਮਨਸਾ ਨਾਲ ਚੱਕਿਆ ਗਿਆ ਸਟੈਪ ਹੈ, ਕਿਉਂਕਿ ਪਰਸੋਂ ਹੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਿੱਖ ਕੌਮ ਦੀ ਆਵਾਜ਼ ਬੁਲੰਦ ਕਰਕੇ ਸਿੱਖ ਕੌਮ ਨੇ ਭਾਰਤ ਸਰਕਾਰ ਨੂੰ ਦੱਸਿਆ ਸੀ ਕਿ ਤੁਸੀਂ ਕਿਸ ਤਰ੍ਹਾਂ ਘੱਟ ਗਿਣਤੀ ਨਾਲ ਧੱਕਾ ਕਰ ਰਹੇ ਹੋ, ਪਰ ਉਹਨਾਂ ਸਰਕਾਰਾਂ ਨੇ ਸਾਡੇ ਚਿਹਰਿਆਂ ਦੇ ਵਿੱਚ
ਬਹੁਤ ਘੱਟ ਸ਼ਬਦਾਂ 'ਚ ਚੱਬਰ ਸਾਹਿਬ, ਬਹੁਤ ਘੱਟ ਸ਼ਬਦਾਂ 'ਚ ਕਨਕਲੂਡ ਕਰੋ।
ਸਾਡੇ, ਮੇਰੀ ਬੇਨਤੀ ਹੈ, ਸਾਡੇ ਚਿਹਰੇ ਦੇ ਵਿੱਚ ਹੀ ਸਾਡੇ ਭਰਾ ਤੋਂ ਵਿਰੋਧ ਕਰਾਇਆ। ਜੇ ਸਨਮਾਨ ਹੁੰਦਾ ਤਾਂ ਭਾਈ ਧਿਆਨ ਸਿੰਘ ਮੰਡ ਨੂੰ ਲੈ ਕੇ ਆਉਂਦੇ ਅੱਜ ਸਖੀਰਾ ਸਾਹਿਬ, ਉਹਨਾਂ ਤੋਂ ਸਨਮਾਨ ਕਰਾ ਦਿੰਦੇ, ਕੋਈ ਰੋਕਦਾ? ਪਰ ਸਿਰਫ ਤੇ ਸਿਰਫ ਸ਼ਹੀਦ ਪਰਿਵਾਰ ਨੂੰ, ਸੰਘਰਸ਼ੀ ਪਰਿਵਾਰ ਨੂੰ ਸਨਮਾਨ ਲੈਣ ਤੋਂ ਰੋਕਿਆ ਗਿਆ ਅੱਜ, ਇਹੀ ਰਿਜ਼ਲਟ ਹੈ ਗੱਲ ਦਾ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਚੱਬਰ ਸਾਹਿਬ, ਬਹੁਤ ਸ਼ੁਕਰੀਆ ਸਿਆਲੀ ਸਾਹਿਬ, ਪੁਰਖਾਲਵੀ ਸਾਹਿਬ, ਬਹੁਤ ਸ਼ੁਕਰੀਆ। ਪਰ ਮੈਂ ਅਕਾਲੀ ਦਲ ਅੰਮ੍ਰਿਤਸਰ ਦੇ ਬੁਲਾਰੇ ਦਾ ਇੰਤਜ਼ਾਰ ਕੀਤਾ, ਉਹ ਇਸ ਪਾਰਟੀਸਪੇਸ਼ਨ 'ਚ ਆਉਣਾ ਉਹਨਾਂ ਨੇ ਮੁਨਾਸਿਬ ਨਹੀਂ ਸਮਝਿਆ। ਮੇਰੇ ਬਹੁਤ ਵੱਡੇ ਸਵਾਲ ਸੀ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਸੀ, ਉਹ ਨਹੀਂ ਆਏ, ਉਹਨਾਂ ਦੀ ਆਪਣੀ ਸ਼ਰਤ ਹੈ। ਪਰ ਇਸ ਇਸ਼ੂ ਤੇ ਬਹੁਤ ਵੱਡੀ ਚਰਚਾ ਇਸ ਕਦਰ ਹੋ ਰਹੀ ਹੈ ਕਿ ਪੰਥਕ ਮਸਲਿਆਂ 'ਚ ਦੁਬਿਧਾ ਤਾਂ ਹੋ ਹੀ ਰਹੀ ਹੈ, ਪਰ ਹੋਣਾ ਕੀ ਚਾਹੀਦਾ ਹੈ? ਹੋਣਾ ਇਹ ਚਾਹੀਦਾ ਸੀ ਕਿ ਮਿਲ ਬੈਠ ਕੇ ਮਸਲੇ ਹੱਲ ਹੋ ਜਾਂਦੇ, ਪਰ ਇਸ ਤਰੀਕੇ ਦੇ ਨਾਲ ਪਬਲਿਕ ਡੋਮੇਨ ਦੇ ਵਿੱਚ ਗੱਲਾਂ ਲਿਆਉਣੀਆਂ, ਸਿਰਪੋ ਭੇੜ ਨਾ ਕਰਨ ਦੇਣਾ ਇੱਕ ਮੰਦਭਾਗਾ ਵਰਤਾਰਾ। ਇਸ ਤੇ ਜਵਾਬ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਦੇਣਾ ਚਾਹੀਦਾ ਹੈ ਕਿ ਉਹਨਾਂ ਦੇ ਪਾਰਟੀ ਵਰਕਰ ਕੀ ਕੁਝ ਕਰ ਰਹੇ ਨੇ। ਹਾਲਾਂਕਿ ਮਾਨ ਸਾਹਿਬ ਬੜੇ ਸਾਇਲੈਂਟ ਕੁਝ ਦਿਨ ਤੋਂ ਦਿਖਾਈ ਦੇ ਰਹੇ ਨੇ, ਪਰ ਇਸ ਇਸ਼ੂ ਤੇ ਜੇ ਕਿਸੇ ਵਰਕਰ ਨੇ ਅਜਿਹਾ ਕੰਮ ਕੀਤਾ, ਇਸ ਤੇ ਵੀ ਸਟੈਂਡ ਕਲੀਅਰ ਹੋਣਾ ਚਾਹੀਦਾ। ਹਾਂ, ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਮੰਨਦੇ ਆ ਜਾਂ ਨਹੀਂ ਮੰਨਦੇ।